ਸੋ ਹਾਂਜੀ ਬਈ, ਤੁਸੀਂ ਜੁੜ ਚੁੱਕੇ ਹੋ ਆਪਣੇ YouTube channel ਅਤੇ Facebook page Brar Barbari Goat Farm ਤੇ। ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਤੋ ਹਾਂਜੀ ਬਈ, ਅੱਜ ਦੀ ਵੀਡੀਓ ਵਿੱਚ ਆਪਾਂ ਦੱਸਾਂਗੇ ਵੀ ਅੱਜ ਦਿਨ ਵੀਰਵਾਰ 27 ਤਰੀਕ 8ਵਾਂ ਮਹੀਨਾ ਤੇ 2025, ਤੇ ਅੱਜ ਤੁਸੀਂ ਦੇਖ ਸਕਦੇ ਹੋ ਕਿ ਮੀਂਹ ਪਈ ਜਾਂਦਾ ਤੇ ਮੀਂਹਾਂ ਦੇ ਮੌਸਮ ਵਿੱਚ ਸਭ ਤੋਂ ਵੱਧ ਬੱਕਰੀ ਪਾਲਕ ਵੀਰਾਂ ਨੂੰ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ, ਕਿਉਂਕਿ ਮੀਂਹਾਂ ਦੇ ਕਾਰਨ ਜੋ ਆਪਾਂ ਬੱਕਰੀਆਂ ਨੂੰ ਹਰਾ ਚਾਰਾ ਪਾਉਂਦੇ ਆ ਜਾਂ ਕਈ ਵੀਰ ਜਿਹੜੇ ਬਾਹਰ ਖੁੱਲ੍ਹੇ 'ਚ ਚਾਰ ਕੇ ਲਿਆਉਂਦੇ ਬੱਕਰੀਆਂ ਨੂੰ, ਉਹਨਾਂ ਨੂੰ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ, ਕਿਉਂਕਿ ਮੀਂਹਾਂ ਦੇ ਕਾਰਨ ਬੱਕਰੀਆਂ ਜਿਹੜੀਆਂ ਉਹ ਖਾਂਦੀਆਂ ਪੀਂਦੀਆਂ ਘੱਟ ਆ, ਕਿਉਂਕਿ ਮੀਂਹਾਂ ਕਾਰਨ ਹਰਾ ਚਾਰਾ ਜਿਹੜਾ ਗਿੱਲਾ ਹੋ ਜਾਂਦਾ ਤੇ ਬੱਕਰੀ ਗਿੱਲਾ ਚਾਰਾ ਕਦੇ ਵੀ ਨਹੀਂ ਖਾਂਦੀ। ਸੋ ਇਹਦੇ ਲਈ ਬੱਕਰੀ ਪਾਲਕ ਵੀਰਾਂ ਨੂੰ ਬਹੁਤ ਦਿੱਕਤ ਆਉਂਦੀ ਆ। ਤੇ ਬਾਕੀ ਮੀਂਹਾਂ ਦੇ ਵਿੱਚ ਜਿਹੜਾ ਆਪਾਂ ਨੂੰ ਸੁੱਕਾ ਚਾਰਾ ਹੀ ਵਰਤਣਾ ਚਾਹੀਦਾ ਬੱਕਰੀਆਂ ਲਈ, ਕਿਉਂਕਿ ਗਿੱਲਾ ਚਾਰਾ ਪਹਿਲੀ ਗੱਲ ਤਾਂ ਬੱਕਰੀਆਂ ਖਾਂਦੀਆਂ ਨਹੀਂ। ਬਾਕੀ ਜੇਕਰ ਆਪਾਂ ਥੋੜ੍ਹਾ ਬਹੁਤ ਪਾ ਵੀ ਦੇਵਾਂਗੇ, ਬੱਕਰੀਆਂ ਖਾ ਲੈਣ, ਤਾਂ ਇਹਦੇ ਨਾਲ ਬੱਕਰੀਆਂ ਦੇ ਵਿੱਚ ਫੰਗਸ ਪੈਦਾ ਹੋ ਜਾਂਦੀ ਹੈ ਗਿੱਲੇ ਚਾਰੇ ਨਾਲ, ਤੇ ਕਈ ਵਾਰ ਬੱਕਰੀ ਬਿਮਾਰ ਵੀ ਹੋ ਜਾਂਦੀ ਆ। ਸੋ ਇਸ ਲਈ ਮੀਂਹਾਂ ਦੇ ਮੌਸਮ ਵਿੱਚ ਸੁੱਕਾ ਚਾਰਾ ਵਰਤਣਾ ਚਾਹੀਦਾ। ਜੇਕਰ ਆਪਣੇ ਕੋਲ ਸੁੱਕਾ ਚਾਰਾ ਜਿਵੇਂ ਕਿ ਮੂੰਗਫਲੀ ਜਾਂ ਗੁਆਰੇ ਦਾ ਨੀਰਾ, ਇਹ ਆਪਾਂ ਪਾ ਸਕਦੇ ਹਾਂ। ਤੇ ਜੇਕਰ ਆਪਣੇ ਕੋਲ ਸੁੱਕਾ ਚਾਰਾ ਨਹੀਂ, ਤਾਂ ਇਹਦੀ ਜਗ੍ਹਾ ਤੇ ਆਪਾਂ ਤੂੜੀ ਦੇ ਵਿੱਚ ਜੋ ਵੀ ਆਪਾਂ ਫੀਡ ਪਾਉਂਦੇ ਹਾਂ ਉਹ ਰਲਾ ਕੇ ਬੱਕਰੀਆਂ ਨੂੰ ਪਾ ਸਕਦੇ ਹਾਂ। ਸੋ ਮੀਂਹਾਂ ਦੇ ਵਿੱਚ ਬੱਕਰੀਆਂ ਨੂੰ ਸੁੱਕਾ ਚਾਰਾ ਹੀ ਪਾਉਣਾ ਜ਼ਰੂਰੀ ਹੁੰਦਾ। ਬਾਕੀ ਮੀਂਹਾਂ ਦੇ ਕਾਰਨ ਜਗ੍ਹਾ ਵੀ ਗਿੱਲੀ ਹੋ ਜਾਂਦੀ ਹੈ ਤੇ ਬੱਕਰੀਆਂ ਨੂੰ ਇੱਕ ਜਗ੍ਹਾ ਤੇ ਹੀ ਰੱਖਣਾ ਪੈਂਦਾ, ਮੀਂਹ ਤੋਂ ਬਚਾਅ ਲਈ ਬੱਕਰੀਆਂ ਨੂੰ ਅੰਦਰ ਹੀ ਰੱਖਣਾ ਪੈਂਦਾ। ਸੋ ਇਹਦੇ ਨਾਲ ਵੀ ਬਹੁਤ ਦਿੱਕਤ ਆਉਂਦੀ ਆ, ਕਿਉਂਕਿ ਇੱਕ ਜਗ੍ਹਾ ਤੇ ਖੜੀਆਂ ਰਹਿਣ ਕਰਕੇ ਬੱਕਰੀਆਂ ਸਟ੍ਰੈਸ ਦੇ ਵਿੱਚ ਆ ਜਾਂਦੀਆਂ ਤੇ ਖਾਂਦੀਆਂ ਪੀਂਦੀਆਂ ਵੀ ਘੱਟ ਆ। ਤੇ ਬਾਕੀ ਤੁਹਾਨੂੰ ਆਪਾਂ ਇਹ ਵੀ ਦੱਸਾਂਗੇ ਵੀ ਮੀਂਹਾਂ ਦੇ ਮੌਸਮ ਵਿੱਚ ਖਾਸ ਕਰ ਜਿੱਥੇ ਵੀ ਆਪਾਂ ਬੱਕਰੀਆਂ ਰੱਖਣਾ, ਉਹ ਜਗ੍ਹਾ ਨੂੰ ਹਮੇਸ਼ਾ ਸੁੱਕੀ ਰੱਖੋ। ਤਾਂ ਆਪਾਂ ਨੂੰ ਬੱਕਰੀਆਂ ਨੂੰ ਅੰਦਰ ਹੀ ਰੱਖਣਾ ਚਾਹੀਦਾ। ਤੇ ਬਾਕੀ ਜਿੱਥੇ ਬੱਕਰੀਆਂ ਨੂੰ ਅੰਦਰ ਰੱਖਿਆ, ਉੱਥੇ ਵੀ ਜਿਹੜੀ ਸਾਫ਼ ਸਫਾਈ ਜ਼ਰੂਰ ਰੱਖੋ। ਮੀਂਹਾਂ ਦੇ ਕਾਰਨ ਦੋ ਦੋ ਵਾਰੀ ਦਿਨ ਦੇ ਵਿੱਚ ਆਪਾਂ ਨੂੰ ਸਫਾਈ ਕਰਨੀ ਚਾਹੀਦੀ ਹੈ, ਤਾਂ ਜੋ ਕਿਸੇ ਤਰ੍ਹਾਂ ਦੀ ਕੋਈ ਫੰਗਸ ਪੈਦਾ ਨਾ ਹੋਵੇ, ਕਿਉਂਕਿ ਬੱਕਰੀਆਂ ਦੇ ਮੀਂਗਣਾ ਬਾਥਰੂਮ ਕਾਰਨ ਜਿਹੜੀ ਗੰਦਗੀ ਬਣ ਜਾਂਦੀ ਆ ਤੇ ਥੱਲੋਂ ਜਿਹੜੀ ਆ ਫੰਗਸ ਬਣ ਜਾਂਦੀ ਆ। ਤੇ ਬਾਕੀ ਆਪਾਂ ਤੁਹਾਨੂੰ ਪਹਿਲਾਂ ਵੀ ਵੀਡੀਓ ਪਾਈ ਸੀ, ਉਹਦੇ ਵਿੱਚ ਵੀ ਦੱਸਿਆ ਸੀਗਾ ਵੀ ਫੰਗਸ ਵੀ ਪੈਦਾ ਹੁੰਦੀ ਆ ਤੇ ਜੂਆਂ ਚਿੱਚੜ ਵਗੈਰਾ ਵੀ ਜਿਹੜੇ ਪੈਦਾ ਹੋ ਜਾਂਦੇ ਆ। ਜਿਵੇਂ ਆਪਣੇ ਪੱਕੀਆਂ ਖੁਰਲੀਆਂ ਜਾਂ ਕੰਧਾਂ ਹੁੰਦੀਆਂ, ਉੱਥੇ ਜਿਹੜੇ ਆ ਜੂੰ ਚਿੱਚੜ ਵਗੈਰਾ ਪੈਦਾ ਹੋ ਜਾਂਦੇ ਮੀਂਹਾਂ ਦੇ ਕਾਰਨ, ਥੱਲਿਓਂ ਜਗ੍ਹਾ ਗੰਦੀ ਹੋਣ ਕਰਕੇ ਜਿਹੜੇ ਇਹ ਵੀ ਪੈਦਾ ਹੋ ਜਾਂਦੇ ਆ। ਸੋ ਇਸ ਲਈ ਜਦੋਂ ਮੀਂਹ ਪੈਂਦੇ ਆ ਤਾਂ ਬੱਕਰੀਆਂ ਦੀ ਜਗ੍ਹਾ ਨੂੰ ਸੁੱਕਾ ਰੱਖੋ, ਜਿੰਨਾ ਵੀ ਹੋ ਸਕੇ ਸੁੱਕਾ ਰੱਖੋ ਇਹਨੂੰ, ਤੇ ਸਹੀ ਖਾਣ ਪੀਣ ਦਿਓ, ਸੁੱਕਾ ਚਾਰਾ ਪਾਓ ਇਹਨਾਂ ਨੂੰ, ਤਾਂ ਜੋ ਮੀਂਹਾਂ ਕਾਰਨ ਬੱਕਰੀਆਂ ਜਿਹੜੀਆਂ ਬਿਮਾਰ ਨਾ ਹੋਣ। ਤੇ ਬਾਕੀ ਮੀਂਹਾਂ ਦੇ ਕਾਰਨ ਬੱਕਰੀਆਂ ਨੂੰ ਖੰਘ ਜ਼ੁਕਾਮ ਦੀ ਬਹੁਤ ਦਿੱਕਤ ਆਉਂਦੀ ਆ। ਸੋ ਇਹਦਾ ਵੀ ਖਾਸ ਖਿਆਲ ਰੱਖੋ, ਇਹਦੇ ਲਈ ਬੱਕਰੀਆਂ ਨੂੰ ਦਵਾਈ ਜ਼ਰੂਰ ਦਿਓ ਤਾਂ ਜੋ ਖੰਘ ਜ਼ੁਕਾਮ ਦੀ ਦਿੱਕਤ ਆ ਜਿਹੜੀ ਨਾ ਆਵੇ।
ਤੇ ਬਾਕੀ ਮੀਂਹਾਂ ਕਾਰਨ ਬੱਕਰੀਆਂ ਜਿਹੜੀਆਂ ਸੁਸਤ ਵੀ ਹੋ ਕੇ ਖੜ੍ਹ ਜਾਂਦੀਆਂ, ਤੇ ਇਹਦੇ ਲਈ ਆਪਾਂ ਵੀ ਬੱਕਰੀਆਂ ਨੂੰ ਟੈਰਾਮਾਈਸਿਨ ਦੀ ਗੋਲੀ ਜਿਹੜੀ ਬੱਕਰੀਆਂ ਨੂੰ ਆਪਾਂ ਦੇ ਸਕਦੇ ਹਾਂ। ਇਹ ਆਪਾਂ ਡੋਜ਼ ਦੇ ਮੁਤਾਬਕ ਦੇ ਸਕਦੇ ਹਾਂ, ਜ਼ਿਆਦਾ ਨਹੀਂ ਦੇਣੀ ਗੀ। ਸੋ ਇਹ ਵੀ ਆਪਾਂ ਦੇ ਸਕਦੇ ਹਾਂ, ਕਿਉਂਕਿ ਮੀਂਹਾਂ ਕਾਰਨ ਬੱਕਰੀਆਂ ਜਿਹੜੀਆਂ ਸੁਸਤ ਹੋ ਜਾਂਦੀ, ਥੋੜ੍ਹਾ ਬਹੁਤ ਜਿਹੜਾ ਇਹਨਾਂ ਟੈਂਪਰੇਚਰ ਵੱਧ ਜਾਂਦਾ ਜਾਂ ਘੱਟ ਜਾਂਦਾ, ਇੱਦਾਂ ਦੀ ਦਿੱਕਤ ਵੀ ਆਉਂਦੀ ਰਹਿੰਦੀ ਆ। ਸੋ ਮੀਂਹਾਂ ਦੇ ਮੌਸਮ ਵਿੱਚ ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖਿਆ ਕਰੋ ਤਾਂ ਜੋ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋਵੇ, ਬੱਕਰੀ ਕੋਈ ਬਿਮਾਰ ਨਾ ਹੋਵੇ। ਸੋ ਇਸ ਲਈ ਆਪਾਂ ਇਹ ਵੀਡੀਓ ਬਣਾਈ ਆ ਵੀ ਜੇਕਰ ਮੀਂਹਾਂ ਦੇ ਮੌਸਮ ਵਿੱਚ ਬੱਕਰੀਆਂ ਲਈ ਇਹਨਾਂ ਗੱਲਾਂ ਦਾ ਖਾਸ ਧਿਆਨ ਰੱਖੋ ਤਾਂ ਜੋ ਆਪਣੀ ਬੱਕਰੀ ਜਿਹੜੀ ਬਿਮਾਰੀ ਨਾਲ ਅਫੈਕਟਡ ਨਾ ਹੋਵੇ। ਆਪਾਂ ਤੁਹਾਨੂੰ ਇਹ ਵੀ ਦੱਸਾਂਗੇ ਵੀ ਮੀਂਹਾਂ ਕਾਰਨ ਜਿਹੜਾ ਮੱਛਰ ਵੀ ਬਹੁਤ ਜ਼ਿਆਦਾ ਵੱਧ ਜਾਂਦਾ। ਸੋ ਮੱਛਰ ਲਈ ਵੀ ਖਾਸ ਬਚਾਅ ਕਰਨੀ ਚਾਹੀਦੀ ਹੈ, ਕਿਉਂਕਿ ਹੁਣ ਜਿਹੜਾ ਮਹੀਨਾ ਇਹਦੇ ਵਿੱਚ ਜਿਹੜੀ ਆ ਪੱਖਾ ਛੱਡਾਂਗੇ ਠੰਡ ਵੀ ਲੱਗਦੀ ਆ। ਸੋ ਇਹਦੇ ਲਈ ਆਪਾਂ ਮੱਛਰ ਦੇ ਲਈ ਜਾਂ ਤਾਂ ਬਲਬ ਲਗਾ ਸਕਦੇ ਮੱਛਰ ਵਾਲਾ, ਜਾਂ ਆਪਾਂ ਪਹਿਲਾਂ ਵੀਡੀਓ ਦੇ ਵਿੱਚ ਦੱਸਦੇ ਹੁੰਦੇ ਆਪਾਂ ਗੁੱਡ ਨਾਈਟ ਦੀ ਅਗਰਬੱਤੀ ਜਿਹੜੀ ਆ ਉਹ ਲਗਾ ਸਕਦੇ। ਇਹਦੇ ਨਾਲ ਮੱਛਰ ਤੋਂ ਕਾਫੀ ਰਾਹਤ ਮਿਲਦੀ ਆ। ਇਹ ਗੁੱਡ ਨਾਈਟ ਦੀ ਅਗਰਬੱਤੀ ਆ ਤੇ ਇਹ ਆਪਾਂ ਨੂੰ ਕਰਿਆਨਾ ਸਟੋਰ ਤੋਂ ਮਿਲ ਜੂਗੀ, ਇਹ ਆਪਾਂ ਲਿਆ ਕੇ ਲਗਾ ਸਕਦੇ ਹਾਂ ਤਾਂ ਜੋ ਬੱਕਰੀਆਂ ਰਾਤ ਨੂੰ ਆਰਾਮ ਨਾਲ ਰਹਿ ਸਕਣ। ਮੀਂਹ ਬਹੁਤ ਜ਼ਿਆਦਾ ਪਈ ਜਾਂਦਾ, ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਹੜੇ ਕਿਹੜੇ ਏਰੀਏ ਵਿੱਚ ਮੀਂਹ ਪਈ ਜਾਂਦਾ ਅੱਜ। ਬਾਕੀ ਤਰੀਕ ਆਪਾਂ ਤੁਹਾਨੂੰ ਦੱਸ ਹੀ ਦਿੱਤੀ ਆ ਵੀ 27 ਤਰੀਕ, ਦਿਨ ਵੀਰਵਾਰ 2025। ਤੇ ਬਾਕੀ ਜਿਹੜੀਆਂ ਵੀਡੀਓ ਵਿੱਚ ਆਪਾਂ ਗੱਲਾਂ ਦੱਸੀ, ਇਹਨਾਂ ਗੱਲਾਂ ਦਾ ਖਾਸ ਧਿਆਨ ਰੱਖਿਓ। ਜਗ੍ਹਾ ਨੂੰ ਸੁੱਕੀ ਰੱਖਿਓ ਜਿੱਥੇ ਬੱਕਰੀਆਂ ਰੱਖਣੀਆਂ, ਤੇ ਜੋ ਵੀ ਚਾਰਾ ਪਾਉਣਾ ਸੁੱਕਾ ਚਾਰਾ ਪਾਓ। ਸੋ ਇਸ ਤਰ੍ਹਾਂ ਜਿਹੜਾ ਆਪਾਂ ਬੱਕਰੀਆਂ ਨੂੰ ਬਿਮਾਰੀਆਂ ਤੋਂ ਬਚਾ ਸਕਦੇ ਹਾਂ। ਸੋ ਹਾਂਜੀ ਬਈ, ਇਹ ਸੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਇਦਾਂ ਦੀਆਂ ਹੋਰ ਜਾਣਕਾਰੀ ਵਾਲੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ।